ਗੱਡੀ ਸੋਹਣੀ ਸਾਫ਼ ਸੁਥਰੀ ਆ, ਸੀਟ ਕਵਰ ਪੂਰੇ ਵਧੀਆ, ਮੈਟ ਮੂਟ ਪੂਰੇ ਵਧੀਆ ਗੱਡੀ ਦੇ ਵਿੱਚ, ਇੰਟੀਰੀਅਰ ਵਜੋਂ ਸਾਫ਼ ਸੁਥਰੀ ਸੋਹਣੀ ਗੱਡੀ ਆ, ਘੈਂਟ ਗੱਲਬਾਤ ਆ। ਗੱਡੀ ਦੀ ਡਿਮਾਂਡ ਹੈਗੀ ਆ ਦਰਸ਼ਕ ਵੀਰੋ 4,65,000 ਰੁਪਏ, ਨੈਗੋਸ਼ੀਏਬਲ ਰੇਟ ਆ, ਮਾਨਤਾਨ ਤੁਹਾਡਾ ਹੋ ਜਾਊਗਾ। ਸੰਪਰਕ ਕਰ ਲਓ, ਨੰਬਰ ਛੱਡ ਦਿਆਂਗੇ ਸਕਰੀਨ ਤੇ ਬਾਈ ਜਗਸੀਰ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਲੈ ਵੀ ਗੱਡੀਆਂ ਤੇ ਜ਼ਰੂਰ ਮਰਾ ਦੀ ਕਰਾਂ ਨਿਗਾਹ। ਬਾਈ ਜਗਸੀਰ ਕੋਲੇ ਪਹੁੰਚੇ ਹੈਗੇ ਆਪਾਂ ਗੋਨਿਆਣਾ ਮੰਡੀ ਦੇ ਵਿੱਚ। ਤੁਹਾਡੇ ਵਾਸਤੇ ਸੋਹਣੀਆਂ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ ਲੈ ਕੇ ਆਉਂਦੇ ਰਹਿੰਦੇ ਹੈਗੇ। ਦਰਸ਼ਕ ਵੀਰਾਂ ਨੂੰ ਬੇਨਤੀ ਆ, ਪੇਜ ਨੂੰ ਕਰ ਲਓ ਫੋਲੋ Punjab Tour ਨੂੰ, ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ ਸਪੋਰਟ ਮੇਰਾ ਵੀਰ ਜ਼ਰੂਰ ਕਰਿਆ ਕਰੋ। ਤੁਹਾਡੇ ਵਾਸਤੇ ਸੋਹਣੀਆਂ ਸੋਹਣੀਆਂ ਤੇ ਸਾਫ਼ ਸੁਥਰੀਆਂ ਘੈਂਟ ਗੱਡੀਆਂ ਲੈ ਕੇ ਆਉਂਦੇ ਰਹਿੰਦੇ ਆ। ਪਹਿਲੀ ਗੱਡੀ ਤੇ ਮਰਵਾ ਦੇ ਬਾਈ ਜੀ ਨਿਗਾਹ, ਜਮਦੂਤ ਦਾ ਝੋਟਾ, ਸੋਹਣੀ ਗੱਡੀ ਆ ਫੋਰਚੂਨਰ। ਇਹ 2022 ਦੀ 14 ਮਾਡਲ ਆ, 4x2 ਆ, ਆਟੋਮੈਟਿਕ ਦੇ ਵਿੱਚ ਆ। ਫੁੱਲ ਜਾਣਕਾਰੀ ਦੇਵਾਂਗੇ ਹਰ ਇੱਕ ਗੱਡੀ ਬਾਰੇ। ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਇੰਜਨ ਗੇਅਰ ਵੀ ਓਕੇ ਆ, ਸੋਫਾ ਸੀਟ ਦੇ ਵਿੱਚ ਆ, ਸੀਟ ਕਵਰ ਪੂਰੇ ਨਵੇਂ ਪਏ ਆ, ਇੰਟੀਰੀਅਰ ਵਜੋਂ ਗੱਡੀ ਸਾਫ਼ ਸੁਥਰੀ ਆ, ਘੈਂਟ ਗੱਲਬਾਤ ਆ ਗੱਡੀ ਦੇ ਵਿੱਚ, 4x2। ਜਿਹੜੀ ਦਰਸ਼ਕ ਵੀਰੋ, ਜਿਹੜੀ ਗੱਡੀ ਦੀ ਡਿਮਾਂਡ ਆ ਉਹ ਓਨਲੀ 9 ਲੱਖ ਰੁਪਈਆ, ਨੈਗੋਸ਼ੀਏਬਲ ਰੇਟ ਆ। ਛੱਤ ਤੇ ਬਾਈ ਜ਼ਰੂਰ ਮਰਾ ਦੀ ਨਿਗਾਹ। 9 ਲੱਖ ਰੁਪਈਆ ਰੇਟ ਆ, ਨੈਗੋਸ਼ੀਏਬਲ ਆ, ਮਾਨਤਾਨ ਹੋ ਜਾਊਗਾ। ਸਾਹ ਵਰਗੀ ਗੱਡੀ ਆ ਬਾਈ ਜੀ, 2014 ਮਾਡਲ ਆ, ਰੇਟ ਬਹੁਤ ਜਾਇਜ਼ ਆ, 14 ਮਾਡਲ ਦੇ ਹਿਸਾਬ ਨਾਲ ਜਾਇਜ਼ ਰੇਟ ਬਿਲਕੁਲ। ਲੈ ਵੀ ਇਸ ਤੋਂ ਬਾਅਦ ਆ ਗਈ ਹੈਗੀ ਦੂਜੇ ਨੰਬਰ ਤੇ ਸਕਾਰਪੀਓ, ਚਿੱਟੇ ਕਲਰ ਦੇ ਵਿੱਚ ਆ। ਟਾਇਰਾਂ ਦੀ ਹਾਲਤ ਹੈਗੀ ਆ 80 ਤੋਂ 90 ਪੈਸੇ, ਅਲਾਏ ਬਹੁਤ ਸੋਹਣੇ ਲੱਗੇ ਵੇ ਆ, ਘੈਂਟ ਗੱਡੀ ਆ ਮਿੱਤਰੋ, ਸਾਫ਼ ਸੁਥਰੀ ਤੇ ਸੋਹਣੀ ਗੱਡੀ ਆ, ਇੰਟੀਰੀਅਰ ਸਾਫ਼ ਸੁਥਰਾ, ਓਕੇ ਗੱਲਬਾਤ ਆ, ਕੈਪਟਨ ਸੀਟਾਂ ਦੇ ਵਿੱਚ ਗੱਡੀ ਆ, ਬਲੈਕ ਕਲਰ ਦੇ ਸੀਟ ਕਵਰ ਲੱਗੇ ਵੇ ਆ, 2015 ਮਾਡਲ ਆ, ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਇਹ ਵੀ ਛੱਤ ਤੇ ਜ਼ਰੂਰ ਮਰਾ ਦੀ ਨਿਗਾਹ ਕਰਾ। ਦਰਸ਼ਕ ਵੀਰ ਮੈਸੇਜ ਕਰਦੇ ਹੁੰਦੇ ਆ ਇਹ ਵੀ ਛੱਤ ਜ਼ਰੂਰ ਦਿਖਾਇਆ ਕਰੋ ਗੱਡੀ ਦੀ। 2015 ਮਾਡਲ, ਡਿਮਾਂਡ ਜਾਇਜ਼ ਹੀ ਇਹਦੀ ਵੀ ਬਾਈ ਜੀ, ਜਾਇਜ਼ ਰੇਟ ਹੀ ਹੈ ਬਾਈ ਕੋਲੇ, 8,40,000 ਰੁਪਇਆ, ਨੈਗੋਸ਼ੀਏਬਲ ਰੇਟ ਆ, ਮਾਨਤਾਨ ਤੁਹਾਡਾ ਹੋ ਜਾਊਗਾ। ਲੈ ਵੀ ਇਸ ਤੋਂ ਬਾਅਦ ਬਰੀਜਾ ਦੇ ਮਰਵਾਈ ਕਰਾਂਗੇ। ਬਰੀਜਾ ਆ ਗਈ ਹੈ ਜੀ, ਘੈਂਟ ਗੱਡੀ ਆ, VDI optional ਦੇ ਵਿੱਚ ਆ, 2016 ਮਾਡਲ ਆ, ਚਿੱਟੇ ਕਲਰ ਦੇ ਵਿੱਚ ਆ, NOC ਤੁਹਾਨੂੰ ਪੰਜਾਬ ਦੀ ਮਿਲ ਜੂਗੀ। ਅਲਾਏ ਤੇ ਮਰਾਈ ਦੇ ਅਲਾਏ ਟਾਇਰ ਗੱਡੀ ਨੂੰ ਸੋਹਣੇ ਲੱਗੇ ਪਏ ਆ, ਘੈਂਟ ਗੱਲਬਾਤ ਆ। ਥੋੜੀ ਜਿਹੀ ਦੂਰ ਹੋ ਕੇ ਗੱਡੀ ਜ਼ਰੂਰ ਦਿਖਾ ਦੀ। 2016 ਮਾਡਲ, ਸਾਫ ਸੁਥਰਾ ਇੰਟੀਰੀਅਰ, ਸੀਟ ਕਵਰ ਨਵੇਂ, ਵੱਡੀ ਟੱਚ ਲੱਗੀ ਵੀ ਆ, ਮੈਟ ਮੂਟ ਪੂਰੇ ਸੋਹਣੇ ਆ ਗੱਡੀ ਦੇ ਵਿੱਚ। ਗੱਡੀ ਦੀ ਡਿਮਾਂਡ ਦਰਸ਼ਕ ਵੀਰੋ ਜਾਇਜ਼ ਹੋਈ ਆ, 5,50,000 ਰੁਪਇਆ ਡਿਮਾਂਡ ਆ, ਨੈਗੋਸ਼ੀਏਬਲ ਰੇਟ ਆ, ਮਾਨਤਾਨ ਹੋ ਜਾਊਗਾ। ਸੰਪਰਕ ਕਰ ਲਓ ਬਾਈ ਜਗਸੀਰ ਨਾਲ। ਪਹੁੰਚਣਾ ਤੁਸੀਂ ਸ਼ਹਿਰ ਗੋਨਿਆਣਾ ਮੰਡੀ। ਤੇ ਵੀਡੀਓ ਨੂੰ ਫੁੱਲ ਦੇਖ ਲਿਆ ਕਰੋ ਮੇਰਾ ਵੀਰ, ਸਕਿਪ ਨਾ ਕਰਿਆ ਕਰੋ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਲੈ ਵੀ ਇਸ ਤੋਂ ਬਾਅਦ ਆ ਗਈ ਹੈ ਬਹੁਤ ਘੱਟ ਚੱਲੀ, ਇਹ ਗੱਲ ਬਾਈ ਜੀ ਖਰੀ ਆ, ਦੁੱਧ ਵਰਗੀ ਚਿੱਟੀ ਗੱਡੀ ਹੈ, ਚੱਲੀ ਵੀ ਓਨਲੀ 80,000। ਅਲਾਏ ਟਾਇਰ ਕੰਪਨੀ ਵਾਲੇ ਫਿਟਡ ਵਧੀਆ ਨਾਲ ਦੇ ਹੈਗੇ। 80,000 ਚੱਲੀ ਵੀ ਆ, ਰੰਗ ਪੇਂਟ ਦੀ ਓਰੀਜਨਲ ਆ, ਬਾਈ ਜਗਸੀਰ ਦੀ ਗਾਰੰਟੀ ਆ। ਸੀਸੇ ਸਾਰੇ ਗੱਡੀ ਦੇ ਨਾਲ ਦੇ ਆ। ਲੈ ਵੀ ਅੰਦਰ ਬਾਹਰ ਜ਼ਰੂਰ ਮਰਵਾਈ ਕਰਾ ਵੀਰਾ। ਗੱਡੀ ਸੋਹਣੀ ਸਾਫ ਸੁਥਰੀ ਆ, ਸੀਟ ਕਵਰ ਪੂਰੇ ਵਧੀਆ, ਮੈਟ ਮੂਟ ਪੂਰੇ ਵਧੀਆ ਗੱਡੀ ਦੇ ਵਿੱਚ। ਇੰਟੀਰੀਅਰ ਵਜੋਂ ਸਾਫ ਸੁਥਰੀ ਸੋਹਣੀ ਗੱਡੀ ਆ, ਘੈਂਟ ਗੱਲਬਾਤ ਆ। ਗੱਡੀ ਦੀ ਡਿਮਾਂਡ ਹੈਗੀ ਆ ਦਰਸ਼ਕ ਵੀਰੋ 4,65,000 ਰੁਪਇਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਨ ਤੁਹਾਡਾ ਹੋ ਜਾਊਗਾ। ਸੰਪਰਕ ਕਰ ਲਓ, ਨੰਬਰ ਛੱਡ ਦਿਆਂਗੇ ਸਕਰੀਨ ਤੇ ਬਾਈ ਜਗਸੀਰ ਨਾਲ। ਡਿਮਾਂਡ ਇਹਦੀ ਹੈਗੀ ਆ ਬਾਈ ਜੀ 4,65,000 ਰੁਪਇਆ। ਲੈ ਵੀ 2011 ਮਾਡਲ ਵੈਗਨਰ ਆ ਗਈ ਆ, ਸਾਫ ਸੁਥਰੀ ਸੁਰਮੇ ਕਲਰ ਦੇ ਵਿੱਚ ਆ, ਸੋਹਣੀ ਗੱਡੀ ਆ, ਨਵੀਂ ਸ਼ੇਪ ਵਾਲੀ ਆ, ਓਕੇ ਗੱਲਬਾਤ ਆ ਗੱਡੀ ਦੇ ਵਿੱਚ। 2011 ਮਾਡਲ, ਪੈਟਰੋਲ ਦੀ ਗੱਡੀ ਆ। ਇਹ ਵੀ ਦਰਸ਼ਕ ਵੀਰੋ ਓਰੀਜਨਲੀ ਚੱਲੀ ਵੀ ਆ 60,000। ਮੈਟ ਪੂਰੇ ਸੋਹਣੇ ਆ, ਇੰਟੀਰੀਅਰ ਸਾਫ ਸੁਥਰਾ, ਸੀਟ ਕਵਰ ਨਵੇਂ ਵਰਗੀ ਪਈ ਆ, ਘੈਂਟ ਗੱਲਬਾਤ ਆ ਗੱਡੀ ਦੇ ਵਿੱਚ। 2011 ਮਾਡਲ ਆ, ਸੁਰਮਾ ਕਲਰ ਆ, ਸੋਹਣੀ ਤੇ ਸਾਫ ਸੁਥਰੀ ਗੱਡੀ ਆ। ਲਈ ਵੀ ਇੱਕ ਵਾਰੀ ਇੱਧਰ ਜ਼ਰੂਰ ਮਰਵਾ ਦੀ ਨਿਗਾਹ। ਗੱਡੀਆਂ ਬਾਈ ਕੋਲੇ ਭਰਮਾਰ ਹੀ ਹੁੰਦੀਆਂ, 20 ਪਲੱਸ ਗੱਡੀਆਂ ਖੜੀਆਂ ਹੋਈਆਂ ਬਾਈ ਜਗਸੀਰ ਕੋਲੇ। ਪਹੁੰਚਣਾ ਸ਼ਹਿਰ ਗੋਨਿਆਣਾ ਮੰਡੀ। ਇਹ ਗੱਡੀ 2011 ਮਾਡਲ ਆ, ਡਿਮਾਂਡ ਹੈਗੀ ਆ ਹੁਣ 1,75,000 ਰੁਪਇਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਨ ਹੋ ਜਾਊਗਾ। ਸੰਪਰਕ ਕਰ ਲਓ ਬਾਈ ਜਗਸੀਰ ਨਾਲ। ਧੰਨਵਾਦ।